ਮੇਰੇ ਪਿਆਰੇ ਸਾਰੇ, ਮੈਂ ਇੱਕ ਲਾਈਨ 'ਚ ਕਹਿ ਦਿਆਂਗਾ, ਸਾਰੇ ਪੰਥ ਦਰਦੀਓ, ਆਪ ਸਾਰੇ ਮੇਰੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੀਬੀ ਜੀ ਨੇ ਸਾਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ। ਵਾਹਿਗੁਰੂ ਮਿਹਰ ਕਰਨ ਅਸੀਂ ਜਾਗ ਸਕੀਏ। ਅਸੀਂ ਸੁੱਤੇ ਹੋਏ ਹਾਂ। ਸਾਨੂੰ, ਮੈਂ ਆਪਣੇ ਸਬਜੈਕਟ ਬੋਲਾਂਗਾ ਐਜੂਕੇਸ਼ਨ ਤੇ, ਕਿਉਂਕਿ ਸੱਤ ਮਿੰਟ ਦਾ ਟਾਈਮ ਹੈ। ਇੱਕ ਇੰਦਰਜੀਤ ਕੌਰ ਬੀਬੀ ਨੇ ਜਗਾਇਆ ਜਦੋਂ ਅਸੀਂ ਤਿੰਨ ਸੌ ਸਾਲ ਲਾ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਗੱਦੀ ਦਿਵਸ ਮਨਾ ਰਹੇ ਸੀ ਦੇਹਰਾਦੂਨ ਦੇ ਅੰਦਰ। ਉਸ ਬੱਚੀ ਨੇ ਕਿਹਾ, ਮੈਂ ਵੇਖ ਰਹੀ, ਉਹ ਐਮ ਐਸ ਸੀ ਮੈਥਮੈਟਿਕਸ ਕਰ ਰਹੀ ਸੀ। ਉਸ ਬੱਚੀ ਨੇ ਜੋ ਕਿਹਾ ਕਿ ਮੈਂ ਵੇਖ ਰਹੀ ਹਾਂ ਕਿ ਤਿੰਨ ਸੌ ਸਾਲਾ ਗੁਰਗੱਦੀ ਦਿਵਸ ਤੇ ਇੱਕ ਹਜ਼ਾਰ ਕਰੋੜ ਰੁਪਇਆ ਹਜ਼ੂਰ ਸਾਹਿਬ ਖਰਚ ਕੀਤਾ ਗਿਆ। ਕਹਿੰਦੀ ਬਹੁਤ ਅੱਛੀ ਗੱਲ ਹੈ, ਹਜ਼ੂਰ ਸਾਹਿਬ ਹੋਰ ਵੀ ਸ਼ਾਨਦਾਰ ਬਣਨਾ ਚਾਹੀਦਾ, ਬਹੁਤ ਅੱਛੀ ਗੱਲ ਹੈ। ਉੱਥੇ ਤਿੰਨ ਸੌ ਟਾਈਪ ਦਾ ਲੰਗਰ ਬਣਿਆ, punjab ਤੋਂ ਅੱਸੀ ਅਲੱਗ ਅਲੱਗ ਹਲਵਾਈ ਗਏ ਅਲੱਗ ਅਲੱਗ ਆਈਟਮ ਵਾਸਤੇ। ਮੈਂ ਕਿਹਾ ਬਹੁਤ ਅੱਛੀ ਗੱਲ ਹੈ, ਬਹੁਤ ਅੱਛੇ ਲੰਗਰ ਚੱਲਣੇ ਚਾਹੀਦੇ ਨੇ। ਉਸ ਤੋਂ ਉਹਨੇ ਕਿਹਾ ਇੱਕ ਨਗਰ ਕੀਰਤਨ ਉਸ ਤੋਂ ਚੱਲਿਆ ਜਿਹੜਾ ਪੂਰੀ ਤਕਰੀਬਨ ਦੇਸ਼ ਦੇ ਵਿੱਚ ਬਹੁਤ ਸਾਰੇ ਭਾਗਾਂ 'ਚ ਗਿਆ ਔਰ ਹਰ ਸ਼ਹਿਰ ਦੇ ਵਿੱਚ ਉਹਦੇ ਉੱਤੇ ਕਰੋੜਾਂ ਰੁਪਏ ਖਰਚ ਕੀਤੇ ਗਏ। ਉਹਨੇ ਕਿਹਾ ਬਹੁਤ ਅੱਛੀ ਗੱਲ ਹੈ, ਸਾਡੀ ਗੁਰੂ ਸਾਹਿਬ ਲਈ ਇਹ ਸ਼ਰਧਾ ਹੈ। ਪਰ ਉਹਨੇ ਕਿਹਾ ਕਿ ਜਿਹਦਾ ਤਿੰਨ ਸੌ ਸਾਲ ਹੈ ਉਹਦੇ ਕੋਲ ਕਿਸੇ ਨੇ ਸਵਾਲ ਕੀਤਾ ਗੁਰੂ ਗ੍ਰੰਥ ਸਾਹਿਬ ਨੂੰ, ਤੁਹਾਨੂੰ ਕੀ ਚਾਹੀਦਾ? ਉਹਨੇ ਕਿਹਾ ਮੇਰੀ ਆਤਮਾ ਇਹ ਕਹਿੰਦੀ ਹੈ, ਗੁਰੂ ਗ੍ਰੰਥ ਸਾਹਿਬ ਕਹਿਣਗੇ ਮੈਨੂੰ ਪੜ੍ਹੇ ਲਿਖੇ ਗੁਰਸਿੱਖ ਚਾਹੀਦੇ ਨੇ, ਹੋਰ ਕੁਛ ਨਹੀਂ ਚਾਹੀਦਾ। ਜਦੋਂ ਪੜ੍ਹੇ ਲਿਖੇ ਗੁਰਸਿੱਖ ਹੋਣਗੇ ਉਹ ਇਸ ਦੁਨੀਆ ਤੋਂ ਯਹੂਦੀਆਂ ਤੋਂ ਬਹੁਤ ਅੱਗੇ ਨਿਕਲ ਜਾਣਗੇ। ਔਰ ਉਸ ਤੋਂ ਬਾਅਦ ਦਾਸ ਦੀ ਸੇਵਾ ਉੱਥੇ ਜਨਰਲ ਸੈਕਟਰੀ ਸੀ, ਉਹ ਸਟੇਜ 'ਤੇ ਸੀ, ਉਸਨੇ ਉਸਨੂੰ ਕਿਹਾ ਬੇਟੇ ਇੰਦਰਜੀਤ ਕੌਰ, ਅਸੀਂ ਬਾਕੀ ਸ਼ਹਿਰਾਂ ਦੀ ਗਰੰਟੀ ਨਹੀਂ ਲੈ ਸਕਦੇ, ਅਸੀਂ ਜਲਦੀ ਹੀ ਦੇਹਰਾਦੂਨ 'ਚ ਇੱਕ ਐਸਾ ਆਫਿਸ ਖੋਲ੍ਹਾਂਗੇ ਜਿੱਥੇ ਦੇਹਰਾਦੂਨ ਦਾ ਕੋਈ ਵੀ ਸਿੱਖ ਬੱਚਾ ਇਹ ਨਹੀਂ ਕਹਿ ਸਕੇਗਾ ਮੈਂ ਪੜ੍ਹਨਾ ਚਾਹੁੰਦਾ ਸੀ, ਮੈਂ ਪੜ੍ਹ ਨਹੀਂ ਸਕਿਆ। ਕਿਉਂਕਿ ਉਸ ਬੱਚੀ ਨੇ ਕਿਹਾ ਮੈਂ ਜਿਹੜੀ ਕਲੋਨੀ 'ਚ ਰਹਿ ਰਿਹਾ ਉਹ ਆਮ ਤੌਰ 'ਤੇ ਪਾਟਰਿਆਂ ਦੀ ਕਲੋਨੀ ਹੈ, ਦੇਹਰਾਦੂਨ 'ਚ ਇੱਕ ਸਿਕਲੀਗਰ ਕਲੋਨੀ ਹੈ, ਵਣਜਾਰਿਆਂ ਦੀ ਕਲੋਨੀ ਹੈ, ਪਾਟਰਾ ਦੀ ਕਲੋਨੀ ਹੈ। ਉਹਨੇ ਕਿਹਾ ਢਾਈ ਸੌ ਪਰਿਵਾਰ ਇੱਥੇ ਰਹਿ ਰਹੇ ਨੇ ਪਾਟਰਾ ਕਲੋਨੀ 'ਚ, ਜਿਹਦੇ 'ਚ ਨੜਿਨਵੇਂ ਪਰਸੈਂਟ ਕੁੜੀਆਂ ਜਿਹੜੀਆਂ ਨੇ ਅੱਠਵੀਂ ਤੋਂ ਉੱਤੇ ਨਹੀਂ ਪੜ੍ਹੀਆਂ ਹੋਈਆਂ, ਕਿਉਂਕਿ ਮਾਂ ਪਿਓ ਪੜ੍ਹਾ ਨਹੀਂ ਸਕਦੇ। ਸਾਡੀ ਗਰੀਬਾਂ ਦੀ ਕਲੋਨੀ ਹੈ। ਮੇਰੇ ਮਾਂ ਪਿਓ ਨੇ ਮਨਾ ਕਰਤਾ ਸੀ, ਮੈਂ ਕਿਹਾ ਮੈਂ ਪੜ੍ਹਾਂਗੀ, ਫਿਰ ਉਹਨਾਂ ਕਿਹਾ ਆਪੇ ਪੜ੍ਹ ਲਓ। ਮੈਂ ਅੱਠਵੀਂ ਤੋਂ ਬਾਅਦ ਟਿਊਸ਼ਨਾਂ ਲਾ ਕੇ ਐਮ ਐਸ ਸੀ ਮੈਥ ਕਰ ਰਹੀ ਹਾਂ।
ਅਸੀਂ ਕਿਹਾ ਕਿ ਹੁਣ ਇੱਥੇ ਇੱਕ ਐਸਾ ਆਫਿਸ ਖੁੱਲ੍ਹੇਗਾ ਕਿ ਕਿਸੇ ਬੱਚੇ ਨੂੰ ਇਹ ਨਹੀਂ ਕਹਿਣਾ ਪਏਗਾ ਕਿ ਮੈਂ ਪੜ੍ਹਨਾ ਚਾਹੁੰਦਾ ਸੀ, ਮੈਂ ਨਹੀਂ ਪੜ੍ਹ ਸਕਿਆ। ਉਹ ਸੇਵਾਦਾਰਾਂ ਦੇ ਬੱਚੇ ਹੋਣ, ਗ੍ਰੰਥੀਆਂ ਦੇ ਬੱਚੇ ਹੋਣ, ਸਿਕਲੀਗਰ ਹੋਣ, ਵਣਜਾਰੇ ਹੋਣ, ਪਾਟਰਾ ਬਰਾਦਰੀ ਦੇ ਹੋਣ ਸਾਡੇ ਵੀਰ ਭੈਣਾਂ, ਜਾਂ ਸਿੱਖੀ ਵਿੱਚ ਕਿਸੇ ਵੀ ਅਲੱਗ ਅਲੱਗ ਸੰਸਥਾ ਜਿਹੜੀਆਂ ਹੈ ਨੇ ਸਾਡੀਆਂ ਤੋਂ ਕਿਸੇ ਤੋਂ ਵੀ ਕੋਈ ਇਹ ਬੱਚਾ ਇਹ ਨਾ ਕਹਿ ਸਕੇ ਕਿ ਮੈਂ ਪੜ੍ਹਨਾ ਚਾਹੁੰਦਾ ਸੀ, ਨਹੀਂ ਪੜ੍ਹ ਸਕਿਆ। ਅਸੀਂ ਉੱਥੇ ਗੁਰ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਇੱਕ ਆਫਿਸ ਖੋਲ੍ਹਿਆ, ਜਿਹਦੀ ਜਿਹਦੇ ਉਦਘਾਟਨ ਅਰਦਾਸ ਤੋਂ ਉਪਰੰਤ ਬੀਬੀ ਮਹਿੰਦਰ ਕੌਰ, ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਭਤੀਜੀ ਜੀ ਨੇ ਕੀਤਾ। ਅਸੀਂ ਇੱਕ ਲੱਖ ਰੁਪਇਆ ਉਸ ਟਾਈਮ ਇਕੱਠਾ ਕਰਕੇ ਚੌਂਤੀ ਸਿਕਲੀਗਰ ਪਰਿਵਾਰਾਂ ਦੇ ਬੱਚੇ, ਜਿਹੜੇ ਕਿ ਬਹੁਤ ਹੀ ਗਰੀਬ ਸੀ, ਮਾਵਾਂ ਭਾਂਡੇ ਮਾਂਜਦੀਆਂ ਸੀਗੀਆਂ, ਉਹ ਚੰਗੇ ਸਕੂਲਾਂ 'ਚ ਪਾਏ। ਔਰ ਉਸ ਤੋਂ ਬਾਅਦ ਸਾਨੂੰ ਸਕੂਲਾਂ ਤੋਂ ਇੱਕ ਮੈਸੇਜ ਆਇਆ ਕਿ ਇਹ ਬੱਚੇ ਕੱਢ ਲਓ। ਅਸੀਂ ਕਿਹਾ ਕਿਉਂ? ਕਹਿਣ ਲੱਗੇ ਬੱਚੇ ਗੰਦੇ ਬਣ ਕੇ ਆਉਂਦੇ ਨੇ ਅਤੇ ਬਾਕੀ ਬੱਚੇ ਦੇ ਮਾਂ ਪਿਓ ਇਤਰਾਜ਼ ਕਰਦੇ ਨੇ। ਅਸੀਂ ਉਸ ਕਲੋਨੀ 'ਚ ਗਏ, ਉਸ ਗੁਰਦੁਆਰੇ ਦੇ ਵਿੱਚ ਸਾਰਿਆਂ ਨੂੰ ਇਕੱਠਾ ਕੀਤਾ, ਮਾਂ ਪਿਓ ਨੂੰ। ਅਸੀਂ ਕਿਹਾ ਸਿੱਖ ਉੱਥੇ ਬੱਚਿਆਂ ਨੂੰ ਵੀ ਅਸੀਂ ਕਿਹਾ ਗੁਰਸਿੱਖ ਐਜੂਕੇਸ਼ਨ ਵੱਲੋਂ ਤੁਹਾਨੂੰ ਯੂਨੀਫਾਰਮ ਦਿੱਤੀ ਗਈ ਹੈ, ਸ਼ੂਜ਼ ਦਿੱਤੇ ਗਏ ਨੇ, ਕਿਤਾਬਾਂ ਦਿੱਤੀਆਂ ਗਈਆਂ ਨੇ, ਕਾਪੀਆਂ ਦਿੱਤੀਆਂ ਗਈਆਂ ਨੇ, ਔਰ ਅੱਜ ਤੁਸੀਂ ਇਹ ਨਾ ਸੋਚੋ ਕਿ ਮੇਰਾ ਬੱਚਾ ਅੱਠਵੀਂ ਤੋਂ ਬਾਅਦ ਨੌਕਰੀ ਕਰੇਗਾ ਜਾਂ ਕਿਤੇ ਹੋਰ ਜਾਏਗਾ, ਮੋਬਾਈਲ ਦੁਕਾਨ 'ਤੇ ਕੰਮ ਕਰੇਗਾ। ਅੱਜ ਹੀ ਇਹ ਸੋਚੋ ਮੇਰਾ ਬੱਚਾ ਪੜ੍ਹ ਲਿਖ ਕੇ ਇੰਜੀਨੀਅਰ ਬਣੇਗਾ, ਡਾਕਟਰ ਬਣੇਗਾ, ਆਈ ਅਫਸਰ ਬਣੇਗਾ, ਬੈਂਕ ਮੈਨੇਜਰ ਬਣੇਗਾ, ਨਾਲ ਹੀ ਨਾਲ ਇਹ ਪੂਰਨ ਗੁਰਸਿੱਖ ਵੀ ਬਣੇਗਾ। ਔਰ ਸਾਡੇ ਆਫਿਸ ਦੇ ਬਾਹਰ ਹੀ ਲਿਖਿਆ ਹੈ, ਸਾਡਾ ਮੇਨ ਆਬਜੈਕਟ ਕੀ ਹੈ? ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਮੈਂ ਬੱਚਿਆਂ ਨੂੰ ਖਾਸ ਤੌਰ 'ਤੇ ਕਹਾਂਗਾ, ਬੱਚਿਓ ਧਿਆਨ ਦਿਓ, ਆਪਣੇ ਅੰਦਰ ਸਰੀਰ ਦੇ ਅੰਦਰ ਅਗਰ ਝਾਤੀ ਮਾਰੋ ਤੇ ਮੇਰੇ ਸਰੀਰ ਦੋ ਚੀਜ਼ਾਂ ਨੇ, ਇੱਕ ਮੇਰਾ ਸਰੀਰ ਹੈ, ਇੱਕ ਮੇਰੀ ਆਤਮਾ ਹੈ। ਮੇਰਾ ਸਰੀਰ ਟੈਂਪਰੇਰੀ ਹੈ, ਜਿਵੇਂ ਭੈਣ ਜੀ ਨੇ ਕਿਹਾ ਹੁਣ ਲੰਗਰ ਚੱਲਦੇ ਨੇ, ਉਹ ਟੈਂਪਰੇਰੀ ਵਾਸਤੇ ਨੇ। ਮੈਂ ਪੈਸਾ ਕਮਾਉਣਾ ਹੈ ਸਰੀਰ ਵਾਸਤੇ, ਮੈਂ ਪੜ੍ਹਾਈ ਕਰਨੀ ਹੈ ਅਕੈਡਮਿਕ ਸਰੀਰ ਵਾਸਤੇ। ਮੇਰਾ ਬੈਂਕ ਬੈਲੈਂਸ ਪੰਜ ਹਜ਼ਾਰ ਹੈ ਜਾਂ ਪੰਜ ਅਰਬ ਹੈ, ਮੇਰਾ ਸਰੀਰ ਖਤਮ ਹੋ ਗਿਆ, ਉਹ ਕਿਸੇ ਕੰਮ ਦਾ ਨਹੀਂ ਹੈ। ਲੇਕਿਨ ਜਿਹੜੀ ਆਤਮਾ ਹੈ ਉਹ ਉਹਦੀ ਕੀ ਖੁਰਾਕ ਹੈ? ਇੱਕ ਹੈ ਉਹਦੀ ਖੁਰਾਕ ਨਾਮ ਜਪਣਾ ਤੇ ਦੂਜੇ ਸੇਵਾ ਕਰਨੀ। ਇਹ ਦੋ ਚੀਜ਼ਾਂ ਦਾ ਬੈਲੈਂਸ ਮੇਰੇ ਨਾਲ ਜਾਣਾ ਹੈ। ਇਹ ਬੈਲੈਂਸ ਦੇ ਹਿਸਾਬ ਨਾਲ ਹੀ ਮੈਨੂੰ ਹਰ ਜਨਮ ਮਿਲਣਾ ਹੈ ਔਰ ਮੈਂ ਕਿਤੇ ਪਹੁੰਚਣਾ ਹੈ। ਉਹ ਬੈਲੈਂਸ ਮੇਰੇ ਨਾਲ ਜਾਣਾ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਦੋਵੇਂ ਅਸੀਂ ਬੱਚਿਆਂ ਨੂੰ ਕਹਿੰਦੇ ਹਾਂ, ਬੱਚੇ ਜਿੱਥੇ ਤੁਸੀਂ ਸਰੀਰ ਲਈ ਮਿਹਨਤ ਕਰਨੀ ਹੈ, ਅਕੈਡਮਿਕ ਤੌਰ 'ਤੇ ਟਾਪ ਹੋਣਾ ਹੈ, ਔਰ ਉਸੇ ਤਰ੍ਹਾਂ ਤੁਸੀਂ ਆਤਮਿਕ ਤੌਰ 'ਤੇ ਵੀ ਫਸਟ ਆਉਣਾ ਹੈ। ਉਹ 'ਚ ਕਿਰਤ ਕਰੋ, ਸਰੀਰ ਲਈ ਵੀ, ਪਾਠ ਲਈ ਵੀ, ਨਾਮ ਜਪੋ ਔਰ ਆਪਣੀ ਕਮਾਈ ਚੋਂ ਦਸਵੰਧ ਕੱਢਣਾ ਹੈ। ਅਗਰ ਤੁਹਾਡੇ ਤਿੰਨ ਸਬਜੈਕਟ ਨੇ ਇੰਜੀਨੀਅਰ ਬਣਨ ਲਈ, ਤਿੰਨ ਸਬਜੈਕਟ ਨੇ ਡਾਕਟਰ ਬਣਨ ਲਈ, ਤੇ ਬੇੜਾ ਪਾਰ ਕਰਨ ਲਈ ਵੀ ਗੁਰੂ ਨਾਨਕ ਸਾਹਿਬ ਨੇ ਤਿੰਨ ਸਬਜੈਕਟ ਦਿੱਤੇ ਨੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਉਸ ਦਾ ਇਹ ਰਿਜ਼ਲਟ ਹੈ, ਅੱਜ ਦੇਹਰਾਦੂਨ 'ਚ ਪੰਜਾਹ ਹਜ਼ਾਰ ਸਿੱਖਾਂ ਦੀ ਆਬਾਦੀ ਹੈ। ਕੋਈ ਸਿੱਖ ਬੱਚਾ ਇਹ ਨਹੀਂ ਕਹਿ ਸਕਦਾ ਮੈਂ ਪੜ੍ਹਨਾ ਚਾਹੁੰਦਾ ਵਾਂ ਔਰ ਮੈਂ ਮੇਰੀ ਪੜ੍ਹਾਈ ਨਹੀਂ ਪੂਰੀ ਹੋ ਰਹੀ, ਚਾਹੇ ਉਹਦੀ ਫੀਸ ਇੱਕ ਹਜ਼ਾਰ ਹੈ, ਚਾਹੇ ਉਹਦੀ ਫੀਸ ਦਸ ਲੱਖ ਹੈ। ਔਰ ਉਹ ਗੁਰਸਿੱਖ ਐਜੂਕੇਸ਼ਨ ਦਾ ਪੂਰਾ ਆਫਿਸ ਉਸ ਤਰ੍ਹਾਂ ਹੀ ਖੁੱਲ੍ਹਦਾ ਹੈ। ਹਰ ਸਿੱਖ ਨੂੰ ਪਤਾ ਉਸ ਆਫਿਸ 'ਚ ਮੈਂ ਜਾਵਾਂਗਾ, ਮੇਰੀ ਪ੍ਰੋਬਲਮ ਸਾਲਵ ਹੋਏਗੀ। ਔਰ ਆਫਿਸ ਦਾ ਪ੍ਰੋਪਰ ਟਾਈਮ ਦਿੱਤਾ ਹੋਇਆ ਹੈ, ਇਹ ਬੱਚਿਆਂ ਦਾ ਮਿਲਣ ਦਾ ਟਾਈਮ ਹੈ। ਔਰ ਅਸੀਂ ਜਦ ਜਿਹੜਾ ਇਹ ਉਪਦੇਸ਼ ਦਿੱਤਾ ਹੈ, ਉਹਦਾ ਰਿਜ਼ਲਟ ਇਹ ਹੈ, ਜਿਹੜੀ ਸੇਵਾ ਅੱਜ ਤੋਂ ਸਾਢੇ ਤੇਰਾਂ ਸਾਲ ਪਹਿਲਾਂ ਇੱਕ ਲੱਖ ਨਾਲ ਸ਼ੁਰੂ ਹੋਈ ਸੀ, ਅੱਜ ਉਹ ਪੰਜਾਹ ਲੱਖ ਰੁਪਏ ਫੀਸ ਜਾ ਰਹੀ ਹੈ। ਉਸ ਉਸ ਪੰਜਾਹ ਲੱਖ ਵਿੱਚੋਂ ਦਸ ਲੱਖ ਰੁਪਇਆ ਉਹ ਬੱਚੇ ਭੇਜ ਰਹੇ ਨੇ ਜਿਹੜੇ ਬੱਚੇ ਇੱਥੋਂ ਪੜ੍ਹ ਕੇ ਚੰਗੀਆਂ ਪੋਸਟਾਂ ਤੇ ਲੱਗ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।